Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak। ਦੁਨੀਆ ਦੇ ਸਭ ਤੋਂ ਉਮਰ ਦਰਾਜ ਇੱਕ ਸੌ ਚੌਦਾਂ ਸਾਲ ਦੇ ਮੈਰਾਥਨ ਧਾਵਕ ਫੌਜਾ ਸਿੰਘ ਦੀ ਸੜਕ ਹਾਦਸੇ ਦੌਰਾਨ ਚੌਦਾਂ ਤਰੀਕ ਨੂੰ ਮੌਤ ਹੋ ਗਈ ਸੀ ਤੇ ਉਸ ਦੇ ਬਾਅਦ ਜਿਹੜਾ ਪੂਰਾ ਪਰਿਵਾਰ ਗਮ ਦੇ ਵਿੱਚ ਸੀਗਾ ਔਰ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਸਰਕਾਰੀ ਸਨਮਾਨ ਦੇ ਨਾਲ ਕੀਤਾ ਜਾਵੇਗਾ। ਫਿਲਹਾਲ ਤੁਹਾਨੂੰ ਇਹ ਤਸਵੀਰਾਂ ਦਿਖਾ ਦਵਾਂ ਫੌਜਾ ਸਿੰਘ ਦੀਆਂ ਘਰ ਦੀਆਂ ਨੇ ਔਰ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਪਰਿਵਾਰਿਕ ਲੋਕ ਜਿਹੜੇ ਮੌਜੂਦ ਨੇ, ਉਹਨਾਂ ਦਾ ਜਿਹੜਾ ਇੱਥੇ ਪਾਰਥਿਕ ਸ਼ਵ ਰੱਖਿਆ ਹੋਇਆ ਹੈ ਔਰ ਅ, ਲੋਕ ਜਿਹੜੇ ਪਿੰਡ ਵਾਸੀ ਨੇ ਉਹ ਵੀ ਉਹਨਾਂ ਦੇ ਅ, ਜਿਹੜੇ ਆਖਰੀ ਦਰਸ਼ਨ ਕਰਨ ਇੱਥੇ ਆ ਰਹੇ ਨੇ। ਔਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਘਰ ਦੀਆਂ। ਪਹਿਲਾਂ ਤੁਹਾਨੂੰ ਦਿਖਾ ਦਈਏ ਕਿ ਫੌਜਾ ਸਿੰਘ ਦਾ ਜਿਹੜਾ ਪਾਰਥਿਕ ਸਰੀਰ ਹੈ ਇੱਥੇ ਪਿਆ ਹੈ ਔਰ ਪਰਿਵਾਰ ਜਿਹੜੇ ਇੱਥੇ ਪੂਰੀ ਤਰ੍ਹਾਂ ਮੌਜੂਦ ਨੇ ਔਰ ਉਹਨਾਂ ਦੀ ਅੱਖਾਂ ਜਿਹੜੀਆਂ ਨਮ ਨੇ। ਉਹਨਾਂ ਦੇ ਜਿਹੜੇ ਰਿਸ਼ਤੇਦਾਰ ਸੀ, ਪਰਿਵਾਰਿਕ ਮੈਂਬਰ ਸੀਗੇ, ਬਾਹਰੋਂ ਆਏ ਨੇ ਔਰ ਉਹਨਾਂ ਦੀ ਇਹ ਤਸਵੀਰ ਜਿਹੜੀ ਹੈ ਫੁੱਲ ਮਾਲਾ ਭੇਟ ਕੀਤੀ ਗਈ ਹੈ ਔਰ ਆਖਰੀ ਦਰਸ਼ਨ ਲਈ ਜਿਹੜਾ ਉਹਨਾਂ ਨੂੰ ਅ, ਉਹਨਾਂ ਦੇ ਸਰੀਰ ਨੂੰ ਇੱਥੇ ਰੱਖਿਆ ਗਿਆ ਹੈ ਕਿ ਤਾਂ ਕਿ ਹਰ ਕੋਈ ਉਹਨਾਂ ਦੇ ਜਿਹੜੇ ਆਖਰੀ ਦਰਸ਼ਨ ਨੇ ਉਹ ਕਰ ਪਾਣ। ਔਰ ਇੱਥੇ ਦੇਖ ਸਕਦੇ ਹੋ ਇੱਥੇ ਉਹਨਾਂ ਦੇ ਅ, ਜਿਹੜੇ ਹੋਰ ਵੀ ਰਿਸ਼ਤੇਦਾਰ ਨੇ ਉਹ ਵੀ ਮੌਜੂਦ ਨੇ। ਫਿਲਹਾਲ ਅਸੀਂ ਉਹਨਾਂ ਦੇ ਜਿਹੜੇ ਵੱਡੇ ਬੇਟੇ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ। ਅ, ਸਤਿ ਸ਼੍ਰੀ ਅਕਾਲ ਭਾਜੀ। ਅਨਫੋਰਚੂਨੇਟਲੀ ਫੌਜਾ ਸਿੰਘ ਜੀ ਹੁਣ ਦੁਨੀਆ 'ਚ ਨਹੀਂ ਰਹੇ, ਲੇਕਿਨ ਉਹਨਾਂ ਦੀ ਜਿਹੜੀ ਯਾਦ ਹੈ, ਉਹਨਾਂ ਦੇ ਜਿਹੜੇ ਰਿਕਾਰਡ ਹੈ, ਉਹ ਦੁਨੀਆ ਯਾਦ ਰੱਖੇਗੀ। ਜਦੋਂ ਇਹ ਚੀਜ਼ ਤੁਹਾਨੂੰ ਪਤਾ ਲੱਗੀ ਤੇ ਕਿਵੇਂ ਦਾ ਬੀਤਿਆ?
ਜਦੋਂ ਮੈਨੂੰ ਨਿਊਜ਼ ਦਾ ਪਤਾ ਲੱਗਾ ਵੀ ਨਿਊਜ਼ ਬਹੁਤ ਮਾੜੀ ਨਿਊਜ਼ ਹੈ, ਤੇ मैं मैंने सोचा नहीं था भी चले जाएंगे, इतनी जल्दी चले जाएंगे। मैं जब जब चले गए, मैं जब मैं मार्च में आया था, यहाँ पर आया था, जाने लगे मैं कहते मुझे आप नेक्स्ट टाइम तो आपने मुझे तीली लगाना आना है, आग लगाना आना है नेक्स्ट टाइम। मैं, मैं बहुत दुख लगा सुनकर, ये बात सुनकर तो बहुत दुख लगा।
ਕਿੰਨੇ ਸਾਲ ਰਹੇ ਸੀ ਤੁਹਾਡੇ ਕੋਲ ਉੱਥੇ ਤੇ ਮੈਰਾਥਨ ਉੱਥੇ ਹੀ ਸ਼ੁਰੂ ਕੀਤੀ ਸੀ?
ਛੱਬੀ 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 ਸਾਲ ਉੱਥੇ ਸ਼ੁਰੂ ਕੀਤੀ, ਹਾਂਜੀ।
ਤੇ ਮੈਰਾਥਨ ਉੱਥੇ ਹੀ ਸ਼ੁਰੂ ਕੀਤੀ ਸੀਗੀ?
ਉੱਥੇ ਸ਼ੁਰੂ ਕੀਤੀ ਸੀ।
ਤੇ ਕਿੰਨੇ ਕਿਲੋਮੀਟਰ ਦੀ ਮੈਰਾਥਨ ਸੀ ਪਹਿਲੀ?
ਮੈਂ ਇੱਥੇ ਬਤਾਲੀ ਕਿਲੋਮੀਟਰ ਦੀ ਪੰਤਾਲੀ ਕਿਲੋਮੀਟਰ।
ਅੱਛਾ, ਤੇ ਜਦੋਂ ਉਹ ਅ, ਵਾਪਸ ਇੰਡੀਆ ਭਰਤ ਆਏ ਤੇ ਤੁਸੀਂ ਦੁਬਾਰਾ ਬੁਲਾਇਆ ਨਹੀਂ ਉਹਨਾਂ ਨੂੰ ਕਿ ਵਾਪਸ ਆ ਜਾਓ?
नहीं नहीं, ये जब लॉकडाउन के बाद यहाँ पर आ गए थे हम, वो कमज़ोर हो गए थे। मैंने सोचा भाई वो इंडिया रहे तो अच्छा है, अच्छी बात है, वेदर यहाँ का अच्छा है, उनको वहाँ पर बहुत ठंड मानते हैं कोल्ड से।
ਸੋ ਹੁਣ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਪੂਰੇ ਰ- ਸਨਮਾਨ ਦੇ ਨਾਲ ਕੀਤਾ ਜਾਏਗਾ। ਇੱਥੇ ਹੋਰ ਵੀ ਜਿਹੜੇ ਕਈ ਲੋਕ ਆ ਰਹੇ ਨੇ, ਅ, ਪੰਜਾਬ ਦੇ ਮੁੱਖ ਮੰਤਰੀ ਵੀ ਇੱਥੇ ਆ ਰਹੇ ਨੇ।
हाँ जी, हाँ जी, मुख्यमंत्री भी आ रहे हैं, पंजाब का राज्यपाल भी आ रहे हैं। हाँ जी, और भी वो D S P, M P वगैरह भी आ रहे हैं। हाँ जी।
ਬਿਲਕੁਲ। ਸੋ ਇੱਥੇ ਜਿਹੜੇ ਸ- ਸਰਪੰਚ ਸਾਹਿਬ ਜਿਹੜੇ ਮੌਜੂਦ ਨੇ, ਅਰਸੁਰਿੰਦਰ ਜੀ, ਕਿਵੇਂ ਦੇਖਦੇ ਹੋ ਕਿ ਅਨਫੋਰਚੂਨੇਟਲੀ ਇੱਦਾਂ ਦੀ ਡੈਥ ਹੋ ਜਾਣਾ ਔਰ ਇੱਕ ਇੱਦਾਂ ਦੇ ਸ਼ਖਸ ਦਾ ਚਲੇ ਜਾਣਾ ਜਿਨੇ ਇੱਕ ਵੱਡੇ ਵੱਡੇ ਰਿਕਾਰਡ ਜਿਹੜੇ ਆ ਇੱਕ ਜ਼ਿਆਦਾ ਉਮਰ ਦੇ ਵਿੱਚ ਕਾਇਮ ਕੀਤੇ?
ਦੇਖੋ ਜੀ, ਮੈਂ ਇਹ ਕਹਿੰਦਾ ਕਿ ਸਰਦਾਰ fauja singh ਦੇ ਜਾਣ ਨਾਲ ਪੂਰੀ ਸਟੇਟ ਨੂੰ ਘਾਟਾ ਪਿਆ, ਪੂਰੇ ਭਾਰਤ ਨੂੰ ਘਾਟਾ ਪਿਆ। ਕੋਈ ਛੋਟੀ ਜਿਹੀ ਗੱਲ ਨਹੀਂ। ਸਰਦਾਰ fauja singh ਜੀ ਦਾ ਬਹੁਤ ਵੱਡਾ ਨਾਂ ਸੀ ਔਰ ਜਿਹੜਾ ਅੱਜ ਸਾਡੇ ਵਿੱਚ ਨਹੀਂ ਗੇ, ਔਰ ਸਾਨੂੰ ਬਹੁਤ ਇਸ ਗੱਲ ਦਾ ਦੁੱਖ ਆ। ਅਸੀਂ ਕੋਈ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੇ ਜਿੰਨਾ ਕਿ ਅਹ, ਵੱਡਾ ਦੁੱਖ ਹੋਇਆ, ਕਿਉਂਕਿ ਸਾਰੀ ਜ਼ਿੰਦਗੀ ਉਹਨਾਂ ਨੇ ਕੋਈ ਦਵਾਈ ਨਹੀਂ ਖਾਧੀ ਔਰ ਬੜੀ ਵਧੀਆ ਜ਼ਿੰਦਗੀ ਗੁਜ਼ਾਰੀ ਆ ਔਰ ਸਿਹਤ ਦਾ ਬੜਾ ਖਿਆਲ ਰੱਖਿਆ ਔਰ ਬਹੁਤ ਸ਼ੌਂਕ ਸੀ ਮੈਰਾਥਨ ਦੇ ਨਾਲ। ਔਰ ਜਿਸ ਟਾਈਮ ਅੰਤਮ ਸਮੇਂ ਗਏ ਵੀ ਆ, ਉਸ ਟਾਈਮ ਵੀ ਪੈਦਲ ਯਾਤਰਾ ਕਰਦੇ ਹੀ ਆਪਣਾ ਜੀਵਨ ਸਫ।
ਤੇ ਇੱਕ ਛੋਟਾ ਜਿਹਾ ਕਿੱਸਾ ਦੱਸ ਦਿਓ ਉਹਨਾਂ ਦਾ, ਜਦੋਂ ਤੁਹਾਡੇ ਕੋਲ ਉੱਥੇ ਆਏ, ਕਾਫੀ ਸਾਲ ਤੁਹਾਡੇ ਕੋਲ ਰਹੇ ਸੀਗੇ ਤੇ ਉਹਨਾਂ ਨੇ ਕਿਹਾ ਕਿ ਉੱਥੇ ਮੈਰਾਥਨ ਸ਼ੁਰੂ ਕਰਨੀ ਹੈ ਜਾਂ ਕਿਤੇ ਕਿਤੇ ਹੋਰ ਜਾ ਕੇ ਸ਼ੁਰੂ ਕਰਨੀ ਹੈ?
ਹਾਂਜੀ। ਹਾਂਜੀ, ਨਹੀਂ, ਮੈਰਾਥਨ ਉੱਥੋਂ ਹੀ ਸ਼ੁਰੂ ਕੀਤੇ ਸੀਗੇ ਉਹਨਾਂ ਨੇ।
ਅੱਛਾ।
ਹਾਂਜੀ।
ਤੇ ਜਦੋਂ ਉੱਥੇ ਇੰਨੇ ਸਾਲ ਰਹੇ, ਉਹਨਾਂ ਨੇ ਤੁਸੀਂ ਰੋਕਿਆ ਨਹੀਂ ਕਿ ਵਾਪਸ ਨਾ ਜਾਓ, ਇੱਥੇ ਹੀ ਰਹੋ?
ਤੇ ਨਹੀਂ ਵੀ ਛੱਬੀ ਸਾਲ ਸਾਡੇ ਕੋਲ ਰਹੇ ਆ, ਫਿਰ ਇੱਥੇ ਆ ਗਏ, ਫਿਰ ਲੋਕਡਾਊਨ ਹੋ ਗਏ, ਫਿਰ ਉਹ ਕਹਿੰਦੇ ਬਸ ਇੱਥੇ ਰਹਿਣਾ ਆ। ਆਏ ਸੀ, ਆਏ ਆ ਸਾਡੇ ਕੋਲ ਰਹਿ ਕੇ ਮਹੀਨਾ ਦੋ ਡੇਢ ਮਹੀਨਾ, ਫਿਰ ਮੁੜ ਕੇ ਆ ਗਏ।
ਮਤਲਬ ਫਿਰ ਵਾਪਸ ਜਾਣ ਦਾ ਉਹਨਾਂ ਦਾ ਮਨ
ਫਿਰ ਉਹਨਾਂ ਦਾ ਦਿਲ ਨਹੀਂ ਲੱਗਾ ਉੱਥੇ। ਹਾਂਜੀ।
ਤੇ ਉਹ ਕਹਿੰਦੇ ਕਿ ਵਾਪਸ ਨਹੀਂ ਜਾਣਾ। ਬਿਲਕੁਲ। ਸੋ ਦੇਖ ਸਕਦੇ ਹੋ ਤਸਵੀਰਾਂ, ਅੰਤਿਮ ਦਰਸ਼ਨ ਕਰਨ ਲਈ ਲੋਕ ਇੱਥੇ ਪਹੁੰਚ ਰਹੇ ਨੇ ਔਰ ਪਰਿਵਾਰਿਕ ਜਿਹੜੇ ਮੈਂਬਰ ਨੇ ਉਹਨਾਂ ਦੀ ਅੱਖਾਂ ਨਮ ਹੋਈਆਂ ਪਈਆਂ ਨੇ, ਕਿਉਂਕਿ ਅਨਫੋਰਚੂਨੇਟਲੀ ਜਿਹੜੀ ਉਹ ਚੀਜ਼ ਅ, ਸੋਚ ਵੀ ਨਹੀਂ ਪਾਏ, ਉਹ ਜਿਹੜਾ ਹਾਦਸਾ ਵਾਪਰਿਆ ਔਰ ਜਿਸ ਦੇ ਬਾਅਦ fauja singh ਇਸ ਦੁਨੀਆ 'ਚ ਨਹੀਂ ਰਹੇ। ਫਿਲਹਾਲ ਜਿਹੜਾ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਉਹਨਾਂ ਦੇ ਜਿਹੜੇ ਰਿਸ਼ਤੇਦਾਰ ਹੋਰ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਮ?
ਸਤਿ ਸ਼੍ਰੀ ਅਕਾਲ, ਮੇਰਾ ਹਰਲੀਨ ਬਾਂਸ ਹੈ ਜੀ।
ਅ, ਕੀ ਲੱਗਦਾ ਜੀ fauja singh ਤੁਹਾਡੇ?
ਮੇਰੇ ਨਾਨਾ ਜੀ ਸੀਗੇ ਜੀ।
ਨਾਨਾ ਜੀ।
ਹਾਂਜੀ।
ਤੇ ਅ, ਜਦੋਂ ਤੁਹਾਨੂੰ ਇਹ ਅਨਫੋਰਚੂਨੇਟਲੀ ਇਹ ਨਿਊਜ਼ ਮਿਲਦੀ ਹੈਗੀ ਹੈ ਕਿ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ ਹੈਗਾ ਆ, ਲੇਕਿਨ ਬਚਾਉਣ ਦੀ ਪੂਰੀ ਕੋਸ਼ਿਸ਼ ਹੁੰਦੀ, ਲੇਕਿਨ ਰੱਬ ਦਾ ਜਿਹੜਾ ਭਾਣਾ ਵਰਤਿਆ, ਮਾੜਾ ਭਾਣਾ ਵਰਤਿਆ ਤੇ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਹੈ, ਤੇ ਕਿਵੇਂ ਉਦੋਂ ਲੱਗਾ, ਸ਼ੌਕਿੰਗ ਹੋਈ?
ਜੀ, ਇੱਕਦਮ ਨਹੀਂ, ਪਹਿਲਾਂ ਤਾਂ ਸਾਨੂੰ ਇੱਦਾਂ ਨਿਊਜ਼ ਮਿਲੀ ਸੀ ਕਿ ਉਹਨਾਂ ਦੇ ਥੋੜ੍ਹੀ ਸੱਟ ਲੱਗੀ ਆ ਬਾਂਹ ਤੇ, ਇੰਨਾ ਨਹੀਂ ਸੀਗਾ, ਉਹਨਾਂ ਦੇ ਸਿਰ ਤੇ ਇੰਨਾ ਸੱਟ ਲੱਗੀ ਆ ਜੀ। ਹਸਪੀਟਲ ਵੀ ਗਏ, ਉਹ ਅੱਖ ਉੱਖ ਪੱਟਦੇ ਖੋਲ੍ਹਦੇ ਸੀਗੇ ਅੱਖ। ਉਦੋਂ ਤਾਂ ਸਾਨੂੰ ਸੀਗਾ ਠੀਕ ਹੋ ਜਾਣੇ, ਪਰ ਜਦੋਂ ਹੋਇਆ ਫਿਰ ਬਹੁਤ ਦੁੱਖ ਲੱਗਾ ਜੀ ਸਾਡੇ ਪਰਿਵਾਰ ਨੂੰ। ਇੱਦਾਂ ਇਹ ਤਾਂ ਸਾਨੂੰ ਪਤਾ ਜੀ ਕਿੰਨਾ, ਬਾਕੀ ਵੀ ਸੀਗੇ ਸਾਰਿਆਂ ਦੇ, ਪਰ ਸਾਡੇ ਵੀ ਸੀ। ਹਾਂਜੀ, ਬਹੁਤ।
ਅ, ਛੱਬੀ ਸਾਲ ਕਹਿੰਦੇ ਇੰਗਲੈਂਡ ਰਹੇ, ਉਸ ਦੇ ਬਾਅਦ ਇਹ ਅ, ਤੁਹਾਡੇ ਕੋਲ ਅਮਰੀਕਾ ਆਏ ਜਾਂ ਕੈਨੇਡਾ ਗਏ ਸੀ?
ਨਹੀਂ, ਰਹਿੰਦੇ ਤਾਂ ਉੱਥੇ ਹੀ ਸੀਗੇ, ਪਰ ਇਹ ਆਉਂਦੇ ਜਾਂਦੇ ਰਹਿੰਦੇ, ਹਰ ਸਾਲ ਆਉਂਦੇ ਸੀਗੇ ਅਮਰੀਕਾ, ਕੈਨੇਡਾ।
ਅੱਛਾ।
ਉਹਨਾਂ ਦੀ ਛੋਟੀ ਸਿਸਟਰ ਨੇ ਆ, ਉਹਨਾਂ ਦੇ ਬ੍ਰਦਰ ਨੇ ਉਹਨਾਂ ਅਹ ਹਾਂਜੀ, ਆ ਉਹਨਾਂ ਦੇ ਸੱਚ ਮੁੰਡੇ ਨੇ ਛੋਟੀ ਸਿਸਟਰ ਦੇ, ਤੇ ਆਪਣੇ ਉਹਨਾਂ ਕੋਲ ਜਾਂਦੇ ਰਹਿੰਦੇ ਹੁੰਦੇ ਸੀਗੇ।
ਤੇ ਇਦਾਂ ਦਾ ਸਾਰੇ ਮੁਲਕ ਸਾਰੇ ਦੁਨੀਆ 'ਚ ਘੁੰਮੇ ਹੋਏ ਆ, ਯੂਰਪ ਹੋ ਗਿਆ, ਕੈਨੇਡਾ, ਅਮਰੀਕਾ, ਸਾਰੇ ਪਾਸੇ।
ਕਿਉਂਕਿ ਅ, ਤੁਹਾਡੇ ਨਾਨਾ ਜੀ, ਤੁਹਾਨੂੰ ਤਾਂ ਬਹੁਤ ਪ੍ਰਾਊਡ ਫੀਲ ਹੋਇਆ ਹੋਣਾ ਜਦੋਂ ਉਹਨਾਂ ਨੇ ਅ, ਕਿਉਂਕਿ ਬਹੁਤ ਜ਼ਿਆਦਾ ਉਮਰ ਦੇ ਵਿੱਚ ਵੱਡੇ ਰਿਕਾਰਡ ਬਣਾਏ।
ਲੰਡਨ ਦੇ ਵਿੱਚ ਓਲੰਪਿਕਸ ਉਹਨਾਂ ਨੇ ਉਹ ਚੱਕੀ ਆ, ਮਸ਼ਾਲ ਚੱਕੀ ਹੋਈ ਆ। ਆਪਣੇ ਐਡੀਡਾਸ ਤੋਂ ਸਪਾਂਸਰ ਹੋ ਚੁੱਕੇ ਆ, ਬੈਕਮ ਦੇ ਨਾਲ ਹੋ ਚੁੱਕੇ, ਰਾਣੀ ਨੂੰ ਮਿਲ ਚੁੱਕੇ ਜਿਹੜੀ ਇੰਗਲੈਂਡ ਦੀ ਆ। ਸਾਰੀ ਇੰਨੇ ਰਿਕਾਰਡ, ਇੱਕ ਦਿਨ 'ਚ ਅੱਠ ਰਿਕਾਰਡ ਉਹਨਾਂ ਨੇ ਤੋੜੇ, ਇੱਕ ਦਿਨ 'ਚ ਅੱਠ ਰਿਕਾਰਡ। ਕੋਈ ਹੈ ਨਹੀਂ ਬੰਦਾ ਜਿਹੜਾ ਇੰਨਾ ਕਰ ਸਕਦਾ, ਤਾਂ ਸਾਨੂੰ ਮਾਣ ਦੀ ਗੱਲ ਹੋਣੀ ਆ ਜੀ, ਬਿਲਕੁਲ ਜੀ।
ਤੇ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਹੈ ਪੂਰੇ ਰਸਮਾਂ ਦੇ ਨਾਲ। ਅ, ਹੋਰ ਕੌਣ ਕੌਣ ਇੱਥੇ ਪਰਿਵਾਰਿਕ ਮੈਂਬਰਾਂ ਤੋਂ ਸਿਵਾਏ ਕੌਣ ਪਹੁੰਚ ਰਹੇ ਨੇ ਇੱਥੇ?
ਹੋਰ ਤਾਂ ਹਲੇ ਸੀਐਮ ਮਾਨ ਸਰ ਉਹਨਾਂ ਦਾ ਹੀ ਆ ਤੇ ਰਾਜਪਾਲ ਵੀ ਦੇਖੋ ਜੀ, ਇਹਨਾਂ ਦੀ ਹੈਲਪ ਨਹੀਂ ਹੈ ਸਾਨੂੰ।
ਤੇ ਸਰਕਾਰੀ ਸਨਮਾਨ ਨਾਲ ਕੀਤਾ ਜਾ ਰਿਹਾ ਹੈ?
ਹਾਂਜੀ ਹਾਂਜੀ, ਪੂਰਾ ਜੀ ਉਹਨਾਂ ਦਾ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸਾਰੇ ਪਰਿਵਾਰਿਕ ਮੈਂਬਰ ਜਿਨ੍ਹਾਂ ਨਾਲ ਗੱਲਬਾਤ ਕੀਤੀ। ਅਨਫੋਰਚੂਨੇਟਲੀ ਉਹ ਕਹਿ ਰਹੇ ਕਿ ਯਕੀਨ ਨਹੀਂ ਹੋਇਆ, ਲੇਕਿਨ ਜਿਹੜਾ ਰੱਬ ਦਾ ਭਾਣਾ ਵਰਤਿਆ ਉਸ ਨੂੰ ਮੰਨਣਾ ਜ਼ਰੂਰ ਪੈਂਦਾ ਹੈ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।